ਅੱਜਕੱਲ ਤਾਂ ਚੋਰ ਵੀ ਇਮਾਨਦਾਰ ਹੋ ਚੁੱਕੇ ਨੇ ਨਈ ਯਕੀਨ ਤਾ ਸੀਸੀਟੀਵੀ ਫੁਟੇਜ ਦੇਖ ਲੋ ਇੱਕ ਇਲਾਕੇ ਦੀ ਵੀਡੀਓ ਨਿਕਲ ਕੇ ਸਾਹਮਣੇ ਆਈ ਏ ਜਿਹਨੂੰ ਦੇਖ ਕੇ ਤੁਹਾਨੂੰ ਇੰਜ ਲੱਗਦਾ ਹੋਵੇਗਾ ਤੇ ਇਹ ਕੋਈ ਕਾਰਪੋਰੇਸ਼ਨ ਦੇ ਜਾਂ ਕੋਈ ਹੋਰ ਮੁਲਾਜ਼ਮ ਹੈਗੇ ਨੇ ਜੋ ਕਿ ਸੀਵਰ ਨੂੰ ਬਦਲਦੇ ਪਏ ਨੇ ਲੇਕਿਨ ਮਾਮਲਾ ਕੁਝ ਹੋਰ ਹੈਗਾ ਆ ਇਹ ਲੋਹੇ ਦੇ ਸੀਵਰ ਜਿਹੜੇ ਗਲੀਆਂ ਦੇ ਵਿੱਚ ਲੱਗੇ ਹੁੰਦੇ ਸੀ ਉਹਨਾਂ ਦੇ ਟੱਕੜਾਂ ਨੂੰ ਬਦਲ ਕੇ ਪੱਥਰ ਦੇ ਟੱਕੜਾਂ ਜਿਹੜੇ ਗਿਆ ਰੱਖ ਜਾਂਦੇ ਗਏ ਨੇ ਉਸ ਤੋਂ ਬਾਅਦ ਜਿਹੜਾ ਲੋਹੇ ਦਾ ਟੱਕਣ ਹੈ ਗਿਆ ਉਹਨੂੰ ਲੈ ਕੇ ਉਥੋਂ ਫਰਾਰ ਹੋ ਜਾਂਦੇਗੇ ਨੇ ਮਾਮਲਾ ਕਾਫੀ ਚਿਰ ਤੋਂ ਚੱਲਦਾ ਆ ਰਿਹਾ ਸੀ ਮਹੱਲੇ ਦੇ ਲੋਕਾਂ ਨੇ ਕਿਸੇ ਨੇ ਵੀ ਇਸ ਪਾਸੇ ਧਿਆਨ ਦਿੱਤਾ ਕਿਉਂਕਿ ਜਦੋਂ ਕਿਸੇ ਦਾ ਗਲੀ ਦੇ ਵਿੱਚ ਸੀਵਰੇ ਦਾ ਟੱਕਣ ਬਦਲਿਆ ਜਾ ਰਿਹਾ ਸੀ ਉਹਨੂੰ ਚੁੱਕ ਕੇ ਨਵਾਂ ਲਗਾਇਆ ਜਾ ਰਿਹਾ ਸੀ ਕਿ ਕੋਈ ਵੀ ਇਸ ਪਾਸੇ ਧਿਆਨ ਨਹੀਂ ਸੀ ਦੇਂਦਾ ਕਿਉਂਕਿ ਟੱਕਣ ਦੇ ਬਦਲੇ ਟੱਕਣ ਰੱਖਿਆ ਜਾ ਰਿਹਾ ਸੀ ਲੇਕਿਨ ਜਦੋਂ ਇਹ ਗੱਲ ਉਦੋਂ ਵਾਰੀ ਸਾਹਮਣੇ ਆਈ ਜਦੋਂ ਇੱਕ ਇਲਾਕੇ ਦੇ ਵਿੱਚ ਕਿਸੇ ਘਰ ਦੇ ਬਾਹਰ ਸ਼ਿਵਰੇ ਦਾ ਲੋਹੇ ਦਾ ਟੱਕਲ ਬਦਲ ਕੇ ਉਹਦੇ ਉੱਤੇ ਪੱਥਰ ਦਾ ਟੱਕਾ ਰੱਖ ਰਿਹਾ ਰੱਖਿਆ ਜਾ ਰਿਹਾ ਸੀ ਤਾਂ ਤਾਂ ਉਸ ਘਰ ਦੇ ਮਾਲਕ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆਵਾਜ਼ ਮਾਰਨ ਦੀ ਕੋਸ਼ਿਸ਼ ਕੀਤੀ ਲੇਕਿਨ ਉਹ ਤਾਂ ਰਫੂ ਚੱਕਰ ਹੋ ਗਏ ਫਿਰ ਮਾਮਲਾ ਪੱਕ ਗਿਆ ਲੋਕਾਂ ਨੇ ਸੜਕਾਂ ਤੇ ਆ ਕੇ ਮੀਡੀਆ ਸਾਧਕੇ ਜਾਣਕਾਰੀ ਦਿੱਤੀ ਤੇ ਇਹ ਕਾ ਇਹ ਤਾਂ ਕੋਈ ਚੋਰੀ ਲੱਗਦੇ ਨੇ ਕਿਉਂਕਿ ਜਿਹੜਾ ਟੱਕਾ ਨੇ ਚੰਗਾ ਪਲਾ ਲੱਗਾ ਹੋਇਆ ਸ਼ਿਵਰੇ ਦਾ ਉਹਨੂੰ ਲੋਹੇ ਦਾ ਲੈ ਜਾਂਦੇ ਨੇ ਵੇਚਣ ਲਈ ਔਰ ਉਹਦੀ ਜਗ੍ਹਾ ਦੇ ਉੱਤੇ ਜਿਹੜਾ ਉਹ ਪੱਥਰ ਦਾ ਰੱਖ ਜਾਂਦੇ ਨੇ ਤਾਂ ਕਿ ਲੋਕਾਂ ਨੂੰ ਇੰਜ ਲੱਗੇ ਕਿ ਇੱਥੇ ਕੁਝ ਹੋਇਆ ਹੀ ਨਹੀਂਗਾ ਆ ਵੀਡੀਓ ਤੁਸੀਂ ਦੇਖ ਲਓ ਤੁਹਾਨੂੰ ਆਪ ਹੀ ਪਤਾ ਚੱਲ ਜਾਵੇਗਾ ਕਿ ਅਸੀਂ ਸਹੀ ਕਹਿੰਦੇ ਪਏ ਆ ਕਿ ਜਾਂ ਫਿਰ ਕੋਈ ਝੂਠ ਬੋਲਦੇ ਪਏ ਆ ਬਣਾ ਨੇ ਇਹ ਕਾਰਪੋਰੇਸ਼ਨ ਲਗਾਨਦੀ ਆ ਪਹਿਲਾਂ ਸਾਰੇ ਨਾਲੋਂ ਜਦੋਂ ਭਾਈ ਰੰਦੀਸੇ ਨਗਰ ਜਦੋਂ ਆਬਾਦੀ ਇਹ ਵਸੀ ਸੀ ਤੇ ਇਹ ਜਿਹੜੇ ਚੋਰ ਹੁਣ ਨਵਾਂ ਗਰੋ ਨਵਾਂ ਚੱਲਿਆ ਵਾ ਇਹਨਾਂ ਨੇ ਕੀ ਕੀਤਾ ਕਿ ਇਸ ਦਾ ਫਰੇਮ ਜਿਹੜਾ ਵਾ ਲੋਹੇ ਦਾ ਫਿੱਟ ਹੈ ਇਹ ਤੇ ਜਿਹੜਾ ਤੁਸੀਂ ਦਿਖਾ ਰਹੇ ਹੋ ਢੱਕਣ ਇਹਦਾ ਫਰੇਮ ਲੋਹੇ ਦਾ ਹੀ ਆ ਇਹਦਾ ਢੱਕਣ ਜਿਹੜਾ ਚੋਰੀ ਕਰਕੇ ਲੈ ਗਏ ਜਿਹੜਾ ਕਿ ਉਹਨੂੰ ਅੱਧੇ ਮੁੱਲ ਤੇ ਉਹਨੂੰ ਵੇਚ ਦਿੰਦੇ ਸੀ ਹੁਣ ਜਿੱਦਾਂ ਆਪਾਂ ਇਹਨਾਂ ਨੂੰ ਕਿਸੇ ਆਲੇ ਦੁਆਲੇ ਪੁੱਛਾਂਗੇ ਉਹ ਕਹਿੰਦੇ ਵੀ ਕਾਰਪੋਰੇਸ਼ਨ ਵਾਲੇ ਬੰਦੇ ਆਏ ਸੀਗੇ ਜੀ ਢੱਕਣ ਚੇਂਜ ਕਰਕੇ ਲੈ ਗਏ